ਸਤਿ ਸ਼੍ਰੀ ਅਕਾਲ ਜੀ। ਮੈਂ ਮਨਦੀਪ ਕੌਰ, ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਹੁਤ ਹੀ ਸੋਹਣੇ ਦੁਪੱਟਾ ਸੂਟ, ਬਹੁਤ ਹੀ ਸੋਹਣੇ ਸਟੱਫ ਦੇ ਵਿੱਚ ਨਵੇਂ ਨਵੇਂ ਡਿਜ਼ਾਈਨਾਂ ਦੇ ਆਪਾਂ ਲੈ ਕੇ ਆਏ ਹਾਂ, ਜਿਨ੍ਹਾਂ ਦੇ ਪ੍ਰਾਈਸ ਜੈਨੂਅਨ ਜਿਹੇ ਰਹਿਣਗੇ। ਆਓ ਦੇਖਦੇ ਹਾਂ ਅੱਜ ਦੇ ਇਹ ਵਾਲੇ ਸੂਟ। ਹਾਂਜੀ, ਪਹਿਲਾ ਆਪਣਾ ਆ ਗਿਆ ਜੀ ਸਟੱਫ ਸੈਲਫ ਦੇ ਵਿੱਚ, ਬਹੁਤ ਸੋਹਣਾ ਸੂਟ ਹੈਗਾ। ਦੁਪੱਟਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ, ਕਰੇਪ ਸਿਲਕ ਦੇ ਵਿੱਚ ਬਹੁਤ ਹੀ ਪਿਆਰਾ ਆਰਟੀਕਲ ਰੈਡੀ ਹੁੰਦਾ ਹੈਗਾ। ਇਹਨੂੰ ਤੁਸੀਂ ਪਲੇਨ ਦੇ ਵਿੱਚ ਵੀ ਰੈਡੀ ਕਰ ਸਕਦੇ ਹੋਗੇ ਫਿਨਿਸ਼ਿੰਗ ਪੱਟੀ ਦੇ ਨਾਲ, ਤੇ ਤੁਸੀਂ ਇਹਨਾਂ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੋਗੇ। ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ ਜੀ 2300। ਇਹ ਮੈਚਿੰਗ ਸੂਟ ਰਹੂਗਾ। ਇਹ ਰਹੂਗਾ ਜੀ ਆਪਣਾ ਇਹਦੇ ਨਾਲ ਦੁਪੱਟਾ ਵਿਸਕੋਸ ਔਰਗੈਂਜਾ ਦਾ ਟਾਈ ਡਾਈ ਦੇ ਵਿੱਚ, ਬਹੁਤ ਸੋਹਣਾ ਆਰਟੀਕਲ ਰੈਡੀ ਹੁੰਦਾ। ਪਿਓਰ ਵਿਸਕੋਸ ਔਰਗੈਂਜਾ ਦਾ ਦੁਪੱਟਾ ਰਹੂਗਾ ਟਾਈ ਡਾਈ, ਬਹੁਤ ਪਿਆਰਾ ਆਪਣਾ ਆਰਟੀਕਲ ਰਹੂਗਾ ਜੀ। ਪ੍ਰਾਈਸ ਰਹੂਗਾ 2300। ਨੈਕਸਟ ਵਨ ਆਪਣੇ ਕੋਲੇ ਗ੍ਰੀਨ ਕਲਰ ਆ ਗਿਆ ਜੀ, ਮਹਿੰਦੀ green colour, plain bottom, self ਦੇ ਵਿੱਚ ਸ਼ਰਟ। ਸਟੱਫ ਬਹੁਤ ਹੀ ਸੋਹਣਾ, ਬਹੁਤ ਹੀ ਫਾਈਨ ਸਟੱਫ ਰਹੂਗਾ ਜੀ। ਬਹੁਤ ਸੋਹਣੀ ਇਹਦੀ ਕੁਆਲਿਟੀ ਹੈਗੀ। ਸੈਲਫ ਦੇ ਵਿੱਚ ਸ਼ਰਟ ਹੈ, ਪਲੇਨ ਕਰੇਪ ਦੀ ਬਾਟਮ ਰਹੂਗੀ। ਰੈਡੀ ਹੋ ਕੇ ਆਰਟੀਕਲ ਬਹੁਤ ਸੋਹਣਾ ਬਣਦਾ ਹੈਗਾ। ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਸੈਲਫ ਦੇ ਵਿੱਚ ਇਹਦਾ ਪ੍ਰਿੰਟ, ਕਲਰ ਬਹੁਤ ਸੋਹਣੇ ਨੇ। ਤੇ ਇਹਨਾਂ ਨਾਲ ਦੁਪੱਟੇ ਆ ਜਿਹੜੇ ਆਪਾਂ ਮਲਟੀ ਕਲਰ ਦੇ ਵਿੱਚ ਡਾਈ ਕਰਵਾਏ ਹੋਏ ਹੈਗੇ ਵਿਸਕੋਸ ਔਰਗੈਂਜਾ ਦੇ, ਬਹੁਤ ਸੋਹਣੇ ਰਹਿਣਗੇ। ਪ੍ਰਾਈਸ ਰਹੂਗਾ ਜੀ ਸਾਰਿਆਂ ਦਾ ਇਹਨਾਂ ਦਾ 2300। ਇਹਦੇ ਨਾਲ ਇਹ ਵਾਲਾ ਦੁਪੱਟਾ ਆ ਜਾਊਗਾ, ਇਹ ਦੁਪੱਟਾ ਰਹੂਗਾ ਜੀ, ਬਹੁਤ ਪਿਆਰਾ ਦੁਪੱਟਾ ਹੈਗਾ। ਤੁਸੀਂ ਇਹਨਾਂ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ, ਇਕੱਲੀ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ, ਸ਼ਰਟ ਨੂੰ ਫਿਨਿਸ਼ਿੰਗ ਪੱਟੀ ਨਾਲ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਗਿਆ ਜੀ ਆਪਣੇ ਕੋਲੇ ਹੌਟ ਪਿੰਕ ਕਲਰ, ਬਹੁਤ ਸੋਹਣਾ ਹੈਗਾ, ਫਾਈਨ ਹੈ ਸਟੱਫ। ਇਹ ਵਾਲੀ ਆ ਗਈ ਸ਼ਰਟ, ਇਹ ਆ ਗਈ ਜੀ ਸ਼ਰਟ, ਇਹਦਾ ਆ ਗਿਆ ਦੁਪੱਟਾ। ਪ੍ਰਾਈਸ ਰਹੂਗਾ 2300।
ਨੈਕਸਟ ਵਨ ਆਪਣੇ ਕੋਲ ਇਹ ਵਾਲਾ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈਗਾ ਇਹ ਵਾਲਾ, ਕੈਮਲ ਕਲਰ ਜਿਹਾ ਸ਼ੇਡ ਰਹੂਗਾ। ਬਹੁਤ ਪਿਆਰਾ ਪ੍ਰਿੰਟ ਹੈਗਾ, ਸਟੱਫ ਬਹੁਤ ਸੋਹਣਾ ਹੈਗਾ ਤੇ ਦੁਪੱਟਾ ਉਸ ਤੋਂ ਵੀ ਸੋਹਣਾ ਰਹੂਗਾ। ਇਹ ਵਾਲਾ ਆ ਗਿਆ ਜੀ ਦੁਪੱਟਾ, ਪ੍ਰਾਈਸ ਰਹੂਗਾ 2300। ਨੈਕਸਟ ਵਨ ਆਪਣੇ ਕੋਲ ਇਹ ਆ ਗਿਆ ਜੀ। ਕਲਰ ਸਾਰੇ ਬਹੁਤ ਸੋਹਣੇ ਨੇ, ਬਹੁਤ ਹੀ ਪਿਆਰੇ ਸ਼ੇਡ ਨੇ। ਰੈਡੀ ਹੋ ਕੇ ਸੂਟ ਬਹੁਤ ਸੋਹਣਾ ਇਹ ਆਰਟੀਕਲ ਰੈਡੀ ਹੁੰਦਾ ਹੈਗਾ। ਇਹ ਆ ਗਿਆ ਜੀ ਦੁਪੱਟਾ, ਦੁਪੱਟੇ ਦੇ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹ ਵਾਲਾ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈਗਾ, ਬਹੁਤ ਸੋਹਣਾ ਆਰਟੀਕਲ ਰੈਡੀ ਹੋਊਗਾ। 2.5 ਮੀਟਰ ਕੱਟ ਦਾ ਦੁਪੱਟਾ ਰਹੂਗਾ, ਜ਼ਿਆਦਾ ਸਲਿੱਪਰੀ ਨਹੀਂ ਹੈਗਾ, ਪਿਓਰ ਵਿਸਕੋਸ ਔਰਗੈਂਜਾ ਦਾ ਦੁਪੱਟਾ ਰਹੂਗਾ। ਲਾਸਟ ਵਨ ਇਹਦੇ ਵਿੱਚ ਇਹ ਵਾਲਾ ਆ ਜਾਊਗਾ ਜੀ, ਗ੍ਰੇ ਬਲੈਕ ਹੈਗਾ, ਬਹੁਤ ਸੋਹਣਾ ਕਲਰ ਹੈ ਇਹ ਵਾਲਾ। ਪ੍ਰਾਈਸ ਰਹੂਗਾ 2300। ਬਹੁਤ ਹੀ ਫਾਈਨ ਸਟੱਫ ਰਹੂਗਾ ਜੀ ਆਰਟੀਕਲ। ਜੇ ਤੁਸੀਂ ਇਹਨੂੰ ਰੈਡੀ ਕਰਵਾਉਣੇ ਵਰਕ ਨਾਲ, ਫਿਨਿਸ਼ਿੰਗ ਪੱਟੀ ਨਾਲ, ਬਹੁਤ ਸੋਹਣੇ ਰੈਡੀ ਹੋਣਗੇ। ਪ੍ਰਾਈਸ ਸਿਰਫ ਰਹੂਗਾ ਜੀ 2300। ਤੇ ਜੇ ਦੁਪੱਟੇ ਆ ਜਿਹੜੇ 35 ਗ੍ਰਾਮ ਔਰਗੈਂਜਾ ਦੇ ਹੈਗੇ, ਸਟੱਫ ਬਹੁਤ ਸੋਹਣਾ ਰਹੂਗਾ ਜੀ। ਨੈਕਸਟ ਆ ਗਏ ਜੀ ਆਪਣੇ ਪਿਓਰ ਪਸ਼ਮੀਨੇ ਦੇ ਵਿੱਚ, ਵਿਦਆਊਟ ਲਾਈਨਿੰਗ ਰੈਡੀ ਹੋਊਗਾ ਸੂਟ, ਬਹੁਤ ਸੋਹਣੇ ਦੁਪੱਟੇ ਦੇ ਨਾਲ ਹੈ। ਪਸ਼ਮੀਨਾ ਪਿਓਰ ਪਸ਼ਮੀਨਾ ਰਹੂਗਾ। ਪ੍ਰਾਈਸ ਰਹੂਗਾ 2450। ਇਹ ਕਲਰ ਬਹੁਤ ਹੀ ਸੋਹਣਾ ਹੈ, ਵਿਦਆਊਟ ਲਾਈਨਿੰਗ ਰੈਡੀ ਰਹੂਗਾ, ਪਿਓਰ ਪਸ਼ਮੀਨੇ ਦਾ ਸੂਟ ਰਹੂਗਾ ਮੈਚਿੰਗ ਦੇ ਵਿੱਚ ਤੇ ਇਹਦਾ ਦੁਪੱਟਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ। ਇਹ ਰਹੂਗਾ ਜੀ ਇਹਦਾ ਦੁਪੱਟਾ, ਪਸ਼ਮੀਨਾ ਸਿਲਕ ਦੇ ਵਿੱਚ ਹੀ ਦੁਪੱਟਾ ਰਹੂਗਾ। ਇਹ ਵਾਲਾ 2.5 ਮੀਟਰ ਕੱਟ ਦਾ ਪੂਰਾ ਖੁੱਲ੍ਹਮ ਡੁੱਲਾ ਦੁਪੱਟਾ ਰਹੂਗਾ, ਕੋਈ ਸਲਿੱਪਰੀ ਨਹੀਂ ਹੈਗਾ ਦੁਪੱਟਾ, ਤੁਹਾਨੂੰ ਸ਼ਾਲ ਲੈਣ ਦੀ ਵੀ ਇਹਦੇ ਨਾਲ ਕੋਈ ਲੋੜ ਨਹੀਂ ਰਹੂਗੀ। ਪ੍ਰਾਈਸ ਰਹੂਗਾ 2450। ਨੈਕਸਟ ਵਨ ਆਪਣੇ ਕੋਲ ਆ ਗਿਆ ਜੀ ਗ੍ਰੀਨ ਕਲਰ ਦੇ ਵਿੱਚ, ਗ੍ਰੀਨ ਦੇ ਵਿੱਚ।
ਇਹ ਵਾਲਾ ਆ ਗਿਆ ਜੀ ਮੈਚਿੰਗ ਦੇ ਵਿੱਚ, 2.5-2.5 ਮੀਟਰ ਕੱਟ ਹੈਗੀ। ਇਹਦੇ ਨਾਲ ਇਹ ਦੁਪੱਟਾ ਰਹੂਗਾ। ਇਹ ਵਾਲਾ ਬਹੁਤ ਸੋਹਣਾ ਦੁਪੱਟਾ ਹੈਗਾ। ਪ੍ਰਾਈਸ ਰਹੂਗਾ 2450। ਪਿਓਰ ਪਸ਼ਮੀਨੇ ਦੇ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਰੈਡੀ ਹੋਣਗੇ। ਦੁਪੱਟਾ ਵੀ ਆਪਣੇ ਪਸ਼ਮੀਨਾ ਸਿਲਕ ਦੇ ਵਿੱਚ ਹੀ ਰਹੂਗਾ। ਇੱਕ ਇਹਦੇ ਵਿੱਚ ਆਪਣੇ ਕੋਲ ਇਹ ਵਾਲਾ ਆਰਟੀਕਲ ਆ ਗਿਆ ਜੀ। ਸਟੱਫ ਬਹੁਤ ਸੋਹਣਾ, ਕੋਈ ਬੁਰ ਨਹੀਂ ਆਊਗੀ, ਬਹੁਤ ਫਾਈਨ ਸੁਪੀਰੀਅਰ ਕੁਆਲਿਟੀ ਦਾ ਪਸ਼ਮੀਨਾ ਰਹੂਗਾ। ਪ੍ਰਾਈਸ ਰਹੂਗਾ 2450। ਬਹੁਤ ਸੋਹਣੇ ਪ੍ਰਿੰਟ ਰਹਿਣਗੇ। ਇਹ ਵਾਲਾ ਮੈਚਿੰਗ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ, ਵਿਦਆਊਟ ਲਾਈਨਿੰਗ ਤੁਹਾਡਾ ਰੈਡੀ ਹੋਊਗਾ। ਦੁਪੱਟਿਆਂ ਨਾਲ ਇਹਨਾਂ ਦੀ ਲੁੱਕ ਹੋਰ ਵੀ ਬਹੁਤ ਸੋਹਣੀ ਆਉਂਦੀ ਹੈਗੀ। ਇਹਦੇ ਨਾਲ ਇਹ ਵਾਲਾ ਦੁਪੱਟਾ ਰਹੂਗਾ ਜੀ। ਪਸ਼ਮੀਨਾ ਸਿਲਕ ਦੇ ਵਿੱਚ ਹੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਪ੍ਰਾਈਸ ਰਹੂਗਾ 2450। ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਕਲਰ ਆ ਗਿਆ ਜੀ, ਸਕਿਨ ਕਰੀਮ ਕਲਰ ਤੇ ਪ੍ਰਿੰਟ ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹਨਾਂ ਨਾਲ ਤੁਹਾਨੂੰ ਐਕਸਟਰਾ ਤੋਂ ਸ਼ਾਲ ਲੈਣ ਦੀ ਲੋੜ ਨਹੀਂ ਰਹੂਗੀ, ਕਿਉਂਕਿ ਦੁਪੱਟੇ ਹੀ ਆਪਣੀ ਸ਼ਾਲ ਦੀ ਤਰ੍ਹਾਂ ਪਸ਼ਮੀਨਾ ਸਿਲਕ ਦੇ ਰਹਿਣਗੇ। ਸਟੱਫ ਬਹੁਤ ਜ਼ਿਆਦਾ ਸੁਪੀਰੀਅਰ ਰਹੂਗਾ। ਮੈਚਿੰਗ ਸੂਟ ਰਹਿਣਗੇ। ਇਹ ਵਾਲਾ ਆ ਗਿਆ ਦੁਪੱਟਾ, ਪੂਰਾ ਖੁੱਲ੍ਹਮ ਡੁੱਲਾ ਦੁਪੱਟਾ ਰਹੂਗਾ ਇਹਨਾਂ ਦਾ। ਪ੍ਰਾਈਸ 2450। ਇੱਕ ਇਹਦੇ ਵਿੱਚ ਕਲਰ ਆ ਜਾਊਗਾ ਜੀ ਇਹ ਵਾਲਾ ਯੈਲੋ ਕਲਰ, ਬਹੁਤ ਸੋਹਣਾ ਕਲਰ ਹੈਗਾ, ਮਸਟਰਡ ਯੈਲੋ ਸ਼ੇਡ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਪ੍ਰਿੰਟ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਲੂ ਦੇ ਨਾਲ, ਬਹੁਤ ਸੋਹਣਾ ਆਰਟੀਕਲ ਹੈ। ਇਹ ਆ ਗਿਆ ਜੀ ਇਹਦਾ ਦੁਪੱਟਾ। ਸਟੱਫ ਬਹੁਤ ਸੁਪੀਰੀਅਰ ਕੁਆਲਿਟੀ ਦਾ ਰਹੂਗਾ, ਕੋਈ ਕੰਪਲੇਂਟ ਨਹੀਂ ਹੈਗੀ ਇਸ ਸੂਟ ਦੀ।
ਪ੍ਰਾਈਸ 2450। ਦੁਪੱਟੇ ਖੁੱਲ੍ਹੇ ਡੁੱਲੇ ਰਹਿਣਗੇ। ਹਾਂਜੀ, ਇੱਕ ਆਪਣੇ ਇਹ ਸੂਟ ਆ ਗਏ ਸ਼ਿਮਰ ਦੇ ਟਾਈ ਡਾਈ। ਆਪਾਂ ਪਹਿਲਾਂ ਇਹਨਾਂ ਤੇ ਵਰਕ ਦੇ ਨਾਲ ਪਾਏ ਸੀਗੇ, ਹੁਣ ਆਪਾਂ ਵਿਦਆਊਟ ਵਰਕ ਲੈ ਕੇ ਆਏ। ਤੁਸੀਂ ਆਰਡਰ ਤੇ ਵੀ ਵਰਕ ਕਰਵਾ ਸਕਦੇ ਹੋ ਤੇ ਇਦਾਂ ਵੀ ਬਾਈ ਕਰ ਸਕਦੇ ਹੋ। ਸ਼ਿਮਰ ਦੇ ਸੂਟ ਸੀ ਪਲੇਨ ਬਾਟਮ ਦੇ ਨਾਲ। ਇਹਨਾਂ ਦਾ ਦੁਪੱਟਾ ਵੀ ਬਹੁਤ ਸੋਹਣਾ ਸੀ 3D ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਆਰਡਰ ਆ ਰਹੇ ਸੀਗੇ ਇਹਨਾਂ ਸੂਟਾਂ ਦੇ। ਇਹਨਾਂ ਦੇ ਵਿੱਚ ਆਪਣੇ ਕੋਲ ਕਾਫੀ ਕਲਰ ਆਏ ਨੇ। ਪਲੇਨ ਬਾਟਮ ਰਹੂਗੀ। ਇਹ ਰਹੂਗੀ ਜੀ ਆਪਣੀ ਸ਼ਰਟ। ਸ਼ਰਟ ਰਹੂਗੀ ਟਾਈ ਡਾਈ ਦੇ ਵਿੱਚ। ਇਹ ਰਹੂਗਾ ਦੁਪੱਟਾ। 3D ਦੇ ਵਿੱਚ ਦੁਪੱਟਾ ਰਹੂਗਾ। ਬਹੁਤ ਸੋਹਣਾ ਆਰਟੀਕਲ ਹੈ, ਸਟੱਫ ਫਾਈਨ ਰਹੂਗਾ। ਪ੍ਰਾਈਸ ਸਿਰਫ ਇਹਨਾਂ ਦਾ ਰਹੂਗਾ ਜੀ 1600। ਇਹ ਡਿਸਕਾਊਂਟ ਦੇ ਵਿੱਚ ਨੇ ਤੁਹਾਨੂੰ ਸੂਟ। ਇਹਦੇ ਵਿੱਚ ਇਹ ਕਲਰ ਬਹੁਤ ਹੀ ਸੋਹਣਾ ਆਇਆਗਾ, ਸ਼ੇਡ ਬਹੁਤ ਸੋਹਣਾ ਇਹ ਵਾਲਾ। ਪਲੇਨ ਬਾਟਮ ਹੈ, ਸ਼ਿਮਰ ਦਾ ਸਟੱਫ ਰਹੂਗਾ ਜੀ, ਪਲੇਨ ਬਾਟਮ ਰਹੂਗੀ, ਟਾਈ ਡਾਈ ਸ਼ਰਟ ਰਹੂਗੀ ਆਪਣੀ, 3D ਦੁਪੱਟਾ ਰਹੂਗਾ। 2.5 2.5 ਮੀਟਰ ਕੱਟ ਹੋਊਗੀ, ਦੁਪੱਟਾ ਵੀ 2.5 ਮੀਟਰ ਰਹੂਗਾ ਜੀ, ਸਲਿੱਪਰੀ ਨਹੀਂ ਹੈਗਾ ਜ਼ਿਆਦਾ ਦੁਪੱਟਾ। ਪ੍ਰਾਈਸ ਸਿਰਫ 1600। ਜੈਨੂਇਨ ਪ੍ਰਾਈਸ ਦੇ ਵਿੱਚ ਆਪਣੇ ਸੂਟ ਰਹਿਣਗੇ। ਹਾਂਜੀ, ਇਹ ਕਲਰ ਆ ਗਿਆ ਇੱਕ ਸਕਿਨ ਦੇ ਵਿੱਚ। ਇਹ ਵਾਲਾ ਕਲਰ ਆ ਗਿਆ ਜੀ, ਕਲਰ ਬਹੁਤ ਸੋਹਣਾ ਹੈ। ਤੁਸੀਂ ਇਹਨਾਂ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ, ਇਕੱਲੇ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ, ਇਦਾਂ ਵੀ ਲੈ ਸਕਦੇ ਹੋਗੇ। ਪ੍ਰਾਈਸ ਰਹੂਗਾ 1600। 1600। ਇਹਦੇ ਵਿੱਚ ਇੱਕ ਇਹ ਕਲਰ ਆ ਗਿਆ, ਇਹ ਵਾਲਾ ਕਲਰ ਆ ਗਿਆ। ਇਹ ਦੁਪੱਟਾ ਆ ਗਿਆ। ਬਹੁਤ ਸੋਹਣੇ ਆਰਟੀਕਲ ਇਹ ਰੈਡੀ ਹੁੰਦੇ ਨੇ। ਪ੍ਰਾਈਸ 1600। ਇੱਕ ਇਹ ਵਾਲਾ ਕਲਰ ਆ ਗਿਆ।
ਦੁਪੱਟਾ ਰਹੂਗਾ 3D। ਇਹ ਵੀ ਕਲਰ ਬਹੁਤ ਸੋਹਣਾ ਹੈ। ਪ੍ਰਾਈਸ 1600। ਇੱਕ ਇਹ ਵਾਲਾ ਕਲਰ ਆ ਗਿਆ। ਪ੍ਰਾਈਸ ਰਹੂਗਾ 1600। ਲਾਸਟ ਵਨ ਇਹਦੇ ਵਿੱਚ ਇਹ ਵਾਲਾ ਆ ਗਿਆ ਜੀ। ਕਲਰ ਸਾਰੇ ਸੋਹਣੇ ਨੇ, ਬਹੁਤ ਹੀ ਸੋਹਣਾ ਇਹ ਆਰਟੀਕਲ ਰੈਡੀ ਹੁੰਦਾ ਹੈਗਾ। ਵਰਕ ਵਗੈਰਾ ਕਰਵਾਉਣਾ, ਪਲੇਨ ਰੈਡੀ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋਗੇ। ਇਹ ਵਾਲਾ ਆ ਗਿਆ ਜੀ। ਫਿਨਿਸ਼ਿੰਗ ਪੱਟੀ ਦੇ ਨਾਲ ਤੁਸੀਂ ਇਹਨਾਂ ਨੂੰ ਰੈਡੀ ਵੀ ਕਰਵਾ ਸਕਦੇ ਹੋ। ਪ੍ਰਾਈਸ 1600। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜੇ ਕਿਸੇ ਸੂਟ ਦੇ ਬਾਟਮ ਤੇ ਜਾਂ ਸ਼ਰਟ ਤੇ ਤੁਸੀਂ ਐਕਸਟਰਾ ਤੋਂ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਹੋ ਜਾਊਗਾ। ਦੁਪੱਟੇ ਦੀ ਲੇਸ ਫਿਨਿਸ਼ਿੰਗ ਵਗੈਰਾ ਕਰਵਾਉਣੀ ਹੈ, ਸਟਿਚਿੰਗ ਕਰਵਾਉਣੀ ਹੈ, ਤੁਸੀਂ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋਗੇ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।